ਇਹ 10-12 ਬੰਦੇ ਸੀਗੇ ਬਾਈ ਜੀ, ਇਹਨਾਂ ਨੇ ਅਸਲਾ ਇਹਨਾਂ ਦੇ ਕੋਲੇ ਆ ਤੇ ਕਿਸੇ ਦੇ ਹੱਥ 'ਚ ਪਿਸਟਲ ਆ, ਕਿਸੇ ਦੇ ਹੱਥ 'ਚ ਬੇਸਬਾਲ ਆ, ਕਿਸੇ ਦੇ ਹੱਥ 'ਚ ਕਿਰਪਾਨਾਂ ਹੈ। ਖੰਡੇ ਕਿਰਪਾਨਾਂ ਲੈ ਕੇ ਭਰਾਵਾ ਮੇਰੇ ਅੰਦਰ ਵੜ ਗਏ ਜੀ। ਮੈਨੂੰ ਕਹਿੰਦਾ ਕੁੱਤਿਆ ਚੂੜਿਆ, ਮੇਰੀ ਇਹਨੇ ਦਾੜ੍ਹੀ 'ਚ ਹੱਥ ਪਾਇਆ ਇਹਨੇ ਸਰਪੰਚ ਨੇ ਜੀ। ਫਿਰ ਮੇਰੀ ਇਹਨੇ ਪੱਗ ਲਾਹੀ, ਕੁੱਤਿਆ ਚੂੜਿਆ ਕਹਿੰਦਾ ਮੈਂ ਤੈਨੂੰ ਸਿਖਾਉਣਾ, ਕਹਿੰਦਾ ਤੈਨੂੰ ਲੀਡਰੀ ਕਿਵੇਂ ਕਰੀਦੀ ਹੁੰਦੀ ਆ। ਤੇ ਉਦੋਂ ਨੂੰ ਫਿਰ ਇਹਨਾਂ ਨੇ ਭਰਾਵਾ ਚਾਰਾਂ ਪੰਜਾਂ ਜਣਿਆਂ ਨੇ, ਇਹਨਾਂ ਰਵੇਲ ਸੀ, ਰਾਮ ਸੀ, ਇਹਨਾਂ ਨੇ ਇਕੱਠੇ ਹੋ ਕੇ ਮੇਰੇ ਛੋਹਰ ਨੂੰ ਫੜ ਹੀ ਲਿਆ। ਹੁਣ ਮੇਰੇ ਛੋਹਰ ਦੀਆਂ, ਮੇਰੇ ਬੇਟੇ ਦੀਆਂ ਦੋਨੇ ਲੱਤਾਂ ਬਾਹਾਂ ਭੰਨੀਆਂ ਪਈਆਂ।
ਵੀਰ ਜੀ, ਜਦੋਂ ਇਹ ਸਾਡੇ ਘਰੇ ਵੜੇ ਆ, ਇਹਨੇ ਮੈਨੂੰ ਗੁੱਤੋਂ ਫੜ ਲਿਆ। ਜਦੋਂ ਮੈਨੂੰ ਗੁੱਤੋਂ ਫੜ ਲਿਆ, ਮੈਨੂੰ ਘੜੀਸੀ ਫਿਰਦਾ ਰਿਹਾ ਤੇ ਮੈਨੂੰ ਬਹੁਤ ਗੰਦੇ ਲਫ਼ਜ਼ ਬੋਲਿਆ ਇਹ, ਕੁੱਤੀਏ ਚੂਹੜੀਏ। ਫਿਰ ਇਹਨੇ ਮੇਰੇ ਠੁੱਡੇ ਠੱਡੇ ਵੀ ਮਾਰੇ।
ਢੂਈ ਦੀ ਰੀੜ੍ਹ ਦੀ ਹੱਡੀ ਤੇ ਸੱਟ ਵੱਜੀ ਆ ਜੀ ਤੇ ਆਹ ਲੱਤਾਂ ਤੇ ਆ, ਮੋਢੇ ਭੰਨੇ ਵੇ ਜੀ, ਦੋਨੇ ਲੱਤਾਂ ਤੋਂ ਫ੍ਰੈਕਚਰ ਹੋ ਗਿਆ ਜੀ। 26 27 ਚੰਡ ਆਈ ਮੇਰੇ ਬੇਟੇ ਦੇ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪਹੁੰਚੇ ਹਾਂ ਤਾਂ ਇਸ ਟਾਈਮ ਅਸੀਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਮੌਜੂਦ ਹਾਂ। ਤਾਂ ਦੱਸ ਦਈਏ ਕਿ ਹਸਪੀਟਲ ਦੇ ਬਾਹਰ ਅਸੀਂ ਇਸ ਟਾਈਮ ਮੌਜੂਦ ਹਾਂ ਤਾਂ ਪਰਿਵਾਰ ਸਾਡੇ ਨਾਲ ਮੌਜੂਦ ਆ। ਦੱਸ ਦਈਏ ਕਿ ਪਿੰਡ ਵਾੜਾ ਦਰਾਕਾ ਦੇ ਵਿੱਚ ਪਿਛਲੇ ਦਿਨੀ ਲੜਾਈ ਹੋਈ ਸੀ। ਕੀ ਸਾਰਾ ਮਾਮਲਾ ਸੀਗਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਆ ਜੀ ਆਪਣਾ?
ਜਰਨੈਲ ਸਿੰਘ।
ਤੇ ਜਰਨੈਲ ਸਿੰਘ ਜੀ, ਜਿਹੜਾ ਪਿੰਡ ਦੇ ਵਿੱਚ ਲੜਾਈ ਹੋਈ ਸੀ ਤਾਂ ਦੋ ਪਰਿਵਾਰ ਤੁਹਾਡੇ ਇੱਥੇ, ਪਰਿਵਾਰਾਂ ਦੇ ਦੋ ਮੈਂਬਰ ਜਿਹੜੇ ਐਡਮਿਟ ਹੋਏ ਆ, ਕੀ ਕਾਰਨ ਸੀਗਾ ਜੀ?
ਦੇਖੋ ਜੀ, ਮੈਂ ਤੁਹਾਡੇ ਚੈਨਲ ਦਾ, ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੇ ਅਪਰੋਚ ਕੀਤੀ ਹੈ।
ਜੀ।
ਤੇ ਦੇਖੋ ਜੀ, ਜਿਹੜਾ ਇਹ ਮਸਲਾ ਨਾ, ਜਿਹੜਾ ਸਰਪੰਚ ਨਾਲ ਸਾਡਾ ਹੋਇਆ, ਇਹ ਨਾ ਜੀ ਮੈਂ ਆਪਣੇ ਬੇਟੇ ਨੂੰ ਇਹਦੇ ਬਰੋਬਰ ਇਲੈਕਸ਼ਨ ਲੜਾਉਣੇ ਸੀਗੇ। ਤੇ ਇਹ ਉਦੋਂ ਦਾ ਹੀ ਘਿਣ ਖਾਂਦਾ ਸੀਗਾ ਇਹਦੇ ਤੇ। ਤੇ ਇਹਨੇ ਇੱਕ 6 ਮਹੀਨੇ ਇਲੈਕਸ਼ਨਾਂ ਤੋਂ ਪਹਿਲਾਂ ਹੀ ਮੇਰੇ ਮੁੰਡੇ ਤੇ ਇੱਕ ਪਰਚਾ ਤਾਂ ਝੂਠਾ ਦਰਜ ਇਹਨੇ ਕਰਵਾਇਆ ਹੀ ਕਰਵਾਇਆ, ਤੇ ਉਹਦੀ ਕੁੱਟਮਾਰ ਆਪ ਵੀ ਕੀਤੀ ਪਹਿਲਾਂ ਵੀ।
ਅੱਛਾ।
ਪਿੰਡ ਦੀ ਮੰਡੀ ਦੇ ਵਿੱਚ ਸੱਦ ਕੇ ਨਾ, ਇਹਨੇ ਆਪ ਵੀ ਬਹੁਤ ਭੈੜੇ ਹਾਲਾਤਾਂ ਨਾਲ ਮੇਰੇ ਬੇਟੇ ਰਣਜੀਤ ਸਿੰਘ ਦੀ ਬਹੁਤ ਮਾੜੀ ਮੰਦਭਾਗਾ ਕੀਤਾ ਕੰਮ ਇਹਨੇ, ਜਿਹੜੇ ਆਪ ਕੁੱਟਮਾਰ ਕਰਕੇ ਫੇਰ ਪਰਚਾ ਦਰਜ ਕਰਵਾਇਆ। ਉਦੋਂ ਦਾ ਹੀ ਇਹ ਫਿਰ ਮੈਨੂੰ ਘਰਦਿਆਂ ਨੇ ਕਿਹਾ ਵੀ ਆਪਾਂ ਇਲੈਕਸ਼ਨਾਂ ਤੋਂ ਕੀ ਲੈਣਾ, ਰੋਕ ਲਿਆ। ਉਦੋਂ ਪਹਿਲਾਂ ਮੈਂ ਕਿਸੇ ਲੇਬਰ ਪਾਰਟੀ ਨੂੰ ਮੈਨੂੰ ਟਿਕਟ ਮਿਲ ਗਈ ਸੀ, ਮੈਂ ਉੱਧਰੋਂ ਇਲੈਕਸ਼ਨ ਲੜੇ, ਉਦੋਂ ਦਾ ਹੀ ਇਹ ਮੇਰੇ ਮਗਰ ਹੀ ਪਿਆ ਸੀਗਾ।
ਜੀ, ਜੀ, ਜੀ।
ਤੇ ਮੁੜ ਕੇ ਇਹਦੇ ਕੀ ਹੋਇਆ ਕਿ ਅਸੀਂ ਨਾ, ਮੈਂ ਇਹਦਾ ਸਤਾਇਆ ਹੋਇਆ ਬਾਈ, ਆਪਣਾ ਘਰ ਛੱਡ ਕੇ ਨਾ ਤੇ ਪਾਸੇ ਜਗ੍ਹਾ ਲੈ ਲਈ। ਸਾਡੀ ਪੁਰਸ਼ਾਂ ਦੀ ਜਗ੍ਹਾ ਸੀਗੀ, ਉਹ ਛੱਡਦਾ ਨਹੀਂ ਹੁੰਦਾ ਕੋਈ। ਉਹ ਜਗ੍ਹਾ ਛੱਡ ਕੇ ਮੈਂ ਪਾਸੇ ਮਕਾਨ ਬਣਾ ਲਿਆ। ਹੁਣ ਮੈਂ ਪਿੰਡ ਤੋਂ ਬਾਹਰ-ਬਾਹਰ ਬਾਈ ਜੀ ਬੰਦ ਜਟਾਣੇ ਦੀ ਜ਼ਮੀਨ ਦੇ ਵਿੱਚ ਬੈਠਾ।
ਪਿੰਡ ਛੱਡਤਾ ਜੀ?
ਹਾਂਜੀ, ਪਿੰਡ ਛੱਡਤਾ ਜੀ। ਤੇ ਜਿੱਥੋਂ ਮੈਂ ਪਿੰਡ ਛੱਡਿਆ, ਹੁਣ ਅਸੀਂ ਜਿਹੜਾ ਬੱਸ ਸਟੈਂਡ ਆ ਨਾ ਉਸ ਪਿੰਡ ਦਾ, ਜੇ ਅਸੀਂ ਮੁਕਤਸਰ ਰੋਡ ਨੂੰ ਚੜ੍ਹਨਾ, ਕੋਟਕਪੂਰੇ ਨੂੰ ਚੜ੍ਹਨਾ, ਤਾਂ ਅਸੀਂ ਪਿੰਡ ਤਾਂ ਆਵਾਂਗੇ ਹੀ ਨਾ। ਰਾਸ਼ਨ ਕਾਰਡ ਸਾਡੇ ਉੱਥੋਂ ਦੇ ਆ। ਤੇ ਅਸੀਂ ਕਿਸੇ ਦੇ, ਮੇਰਾ ਬੇਟਾ ਸੀਗਾ ਛੋਟਾ, ਉਹ ਕਿਸੇ ਦੇ ਦਿਹਾੜੀ ਜਾਂਦਾ ਸੀਗਾ ਤੇ ਉਹਨਾਂ ਦੇ ਜਾਮਣਾਂ ਜੁਮਣਾਂ ਤੋੜਨ ਜਾਂਦੇ ਤੇ ਇਹ ਉਹਨੂੰ ਕਹਿੰਦੇ ਹਰਮੇਲ ਸਿੰਘ ਦਾ ਬੇਟਾ ਆਨੰਦ ਸਿੰਘ, ਉਹ ਕਹਿੰਦਾ ਸਾਡੀ 20 ਨਾ ਟੱਪੀ।
ਇਸ ਗੱਲ ਪਿੱਛੇ ਮੇਰੇ ਛੋਟੇ ਬੇਟੇ ਨਾਲ ਮਾੜਾ ਮੋਟਾ ਨਿੱਕਾ ਮੋਟਾ ਕੋਈ ਤਤਕਾਰ ਹੋਇਆ ਸੀ, ਇਹਨਾਂ ਦਾ ਨਾਂ ਟੱਪੀ, ਉਹ ਕਹਿੰਦਾ ਮੈਂ ਤਾਂ ਕੰਮ ਤਾਂ ਮੈਂ ਤੇ ਆਪਦੇ ਜਾਣਾ ਹੀ ਆ। ਤੇ ਇਸ ਗੱਲ ਨੂੰ ਲੈ ਕੇ ਇਹਨਾਂ ਨੇ ਇੱਕ ਬਹੁਤ ਵੱਡਾ ਸਾਰਾ ਉਹਨੂੰ ਇਸ਼ੂ ਬਣਾ ਲਿਆ, ਬਹਾਨਾ ਜਿਹਾ ਬਣਾ ਕੇ ਤੇ ਇਕੱਠ ਲੈ ਕੇ। ਤੇ ਇਹ ਬਾਈ ਜਿਹੜਾ sarpanch ਸੀਗਾ, ਇਹ ਮੇਰੇ ਘਰੇ 8:30 ਵਜੇ ਐਂਟਰ ਹੋ ਗਿਆ। ਇਹਨਾਂ ਬੰਦਿਆਂ ਨੂੰ ਲੈ ਕੇ, ਇੱਕ ਰਾਮ ਨੂੰ ਲੈ ਗਿਆ। ਰਾਮ ਆ ਜਿਹੜਾ ਉਹ ਇਹਨਾਂ ਦਾ ਲਖਵਿੰਦਰ ਸਿੰਘ ਦਾ ਬੇਟਾ। ਇੱਕ ਰਾਮ ਸੀਗਾ, ਇੱਕ ਰਵੇਲ ਸੀਗਾ, ਇੱਕ ਰਾਮ ਰਵੇਲ, ਇੱਕ ਉਹਦਾ ਮੱਖਣ ਦਾ ਮੁੰਡਾ ਐਸੀ ਆਪਣਾ ਉਹਦਾ ਨਾਂ ਕੀ ਆ, ਅਰਸ਼ੀ, ਇੱਕ ਦੂਜਾ ਨੱਕ ਲੈਂਦੇ ਆ ਇਹਦਾ ਦੋਨੇ ਪਿਓ ਪੁੱਤ ਆਨੰਦਗਿਰੀ ਅਤੇ ਇਹਦਾ ਮੁੰਡਾ ਜਿਹੜਾ ਆਪਣਾ ਕੀ ਇਹਦਾ ਬਲਕਰਨ, ਕਰਨ ਕਰਨੀ ਕਰਨੀ ਬੋਲਦੇ ਆ। ਇੱਕ ਇਹ 10 12 ਬੰਦੇ ਸੀਗੇ ਬਾਈ ਜੀ। ਇਹਨਾਂ ਨੇ ਅਸਲਾ ਇਹਨਾਂ ਦੇ ਕੋਲੇ ਆ ਤੇ ਕਿਸੇ ਦੇ ਹੱਥ 'ਚ ਪਿਸਟਲ ਆ, ਕਿਸੇ ਦੇ ਹੱਥ 'ਚ ਬੇਸਬਾਲ ਆ, ਕਿਸੇ ਦੇ ਹੱਥ 'ਚ ਕਿਰਪਾਨਾਂ ਹੈ। ਖੰਡੇ ਕਿਰਪਾਨਾਂ ਲੈ ਕੇ ਇਹ ਭਰਾਵਾ ਮੇਰੇ ਅੰਦਰ ਵੜ ਗਏ। ਜਦੋਂ ਇਹ ਅੰਦਰ ਵੜ ਗਏ ਤਾਂ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ, ਬਾਹਰ ਇਹਨਾਂ ਨੇ sarpanch ਤੋਂ ਹੀ ਖੁਲ੍ਹਾਇਆ, ਪਿੱਛੇ ਖੜੇ ਰਹੇ ਤੇ sarpanch ਨੇ ਧੱਕਾ ਦੇ ਕੇ ਬਾਹਰ ਖੋਲ੍ਹਿਆ ਤੇ ਅੰਦਰ ਹੋਣ ਸਾਰ ਹੀ ਇਹ ਸਾਨੂੰ ਉੱਚੀ ਉੱਚੀ ਗਾਲਾਂ ਹੀ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ।
ਤੇ ਜਦੋਂ ਗਾਲਾਂ ਕੱਢਣੀਆਂ ਸ਼ੁਰੂ ਕਰ ਇਹਨੇ ਮੇਰੇ ਘਰ ਦੀ ਨੂੰ ਫੜ ਲਿਆ। ਉਦੋਂ ਦਬਾ ਦਬ ਉੱਠ ਕੇ ਮੈਂ ਹੋਇਆ, ਮੈਂ ਕਿਹਾ sarpanch ਸਾਹਿਬ ਗੱਲ ਕੀ ਆ ਮੈਨੂੰ ਦੱਸ। ਕਹਿੰਦਾ ਤੈਨੂੰ ਵੱਡਾ ਵੱਡਾ ਕੁੱਤਿਆ ਚੂੜਿਆ, ਤੈਨੂੰ ਕਹਿੰਦਾ ਲੀਡਰ ਮੈਂ ਬਣਾਉਣਾ ਹੈ। ਮੈਨੂੰ ਪਤਾ ਤਾਂ ਮੈਨੂੰ ਵੀ ਸੀਗਾ ਵੀ ਮੇਰੇ ਨਾਲ ਖੰਦੇ ਖਾਂਦਾ ਖਾਂਦਾ ਤੁਰਿਆ ਆਉਂਦਾ।
ਜਾਤੀ ਸ਼ਬਦ ਬੋਲਣ ਲੱਗ ਗਿਆ।
ਹਾਂਜੀ, ਮੈਨੂੰ ਕਹਿੰਦਾ ਕੁੱਤਿਆ ਚੂੜਿਆ, ਮੇਰੀ ਇਹਨੇ ਦਾੜ੍ਹੀ 'ਚ ਹੱਥ ਪਾਇਆ ਇਹਨੇ sarpanch ਨੇ ਜੀ। ਫਿਰ ਮੇਰੀ ਇਹਨੇ ਪੱਗ ਲਾਹੀ, ਕੁੱਤਿਆ ਚੂੜਿਆ, ਕਹਿੰਦਾ ਮੈਂ ਤੈਨੂੰ ਸਿਖਾਉਣਾ, ਕਹਿੰਦਾ ਤੈਨੂੰ ਲੀਡਰੀ ਕਿਵੇਂ ਕਰੀਦੀ ਹੁੰਦੀ ਆ।
ਅੱਛਾ।
ਨਾਲ ਦੀ ਨਾਲ ਹੀ ਇਹ ਮੇਰੇ ਘਰ ਦੇ ਮੇਰੇ ਨਹੀਂ ਜਦੋਂ ਪੈ ਗਿਆ ਤਾਂ ਮੇਰੇ ਘਰ ਦੀ ਉੱਠ ਖੜੀ। ਜਦੋਂ ਉਹ ਉੱਠ ਕੇ ਜਦੋਂ ਉਹਨੇ ਉੱਠ ਕੇ ਉਹਦਾ ਵਿਰੋਧ ਕੀਤਾ, ਉਦੋਂ ਨੂੰ ਮੇਰਾ ਬੇਟਾ ਬਾਥਰੂਮ ਦੇ ਵਿੱਚ ਨਹਾਈ ਜਾਂਦਾ ਸੀਗਾ। ਉਹ ਉੱਠ ਕੇ ਬਾਹਰ, ਅਕਸਰ ਮਾਂ ਪਿਓ ਨੂੰ ਕੋਈ ਕਿਹੜਾ ਬੱਚਾ ਵੇਖ ਲੂਗਾ ਪੱਗ ਲਹਿੰਦੀ ਤਾਂ ਕਿਸੇ ਮਾਂ ਪਿਓ ਦੀ ਕੁੱਟਮਾਰ, ਉਹ ਵੀ ਉਹਦੇ ਘਰੇ। ਤੇ ਉਦੋਂ ਨੂੰ ਫਿਰ ਇਹਨਾਂ ਨੇ ਭਰਾਵਾ ਚਾਰਾਂ ਪੰਜਾਂ ਜਣਿਆਂ ਨੇ, ਇਹਨਾਂ ਰਵੇਲ ਸੀ, ਰਾਮ ਸੀ, ਇਹਨਾਂ ਨੇ ਇਕੱਠੇ ਹੋ ਕੇ ਮੇਰੇ ਛੋਹਰ ਨੂੰ ਫੜ ਹੀ ਲਿਆ। ਹੁਣ ਮੇਰੇ ਛੋਹਰ ਦੀਆਂ, ਮੇਰੇ ਬੇਟੇ ਦੀਆਂ ਦੋਨੇ ਲੱਤਾਂ ਬਾਹਾਂ ਭੰਨੀਆਂ ਪਈਆਂ।
ਕਿੰਨੇ ਬੇਟੇ ਤੁਹਾਡੇ?
ਮੇਰੇ ਤਿੰਨ ਲੜਕੇ ਆ ਜੀ। ਤੇ ਦੂਸਰਾ ਜਿਹੜਾ ਇੱਕ ਲੜਕਾ ਮੇਰਾ ਹੈਗਾ ਆਪਣਾ ਨਵਜੋਤ ਸਿੰਘ, ਇਹ 15 20, 22, ਨਹੀਂ ਸੌਰੀ, 17 18 ਸਾਲ ਦੀ ਉਮਰ ਆ ਵਿਚਾਰੇ ਦੀ ਤੇ 85% ਨੰਬਰ ਲੈ ਕੇ ਪਾਸ ਹੋਇਆ। ਤੇ ਉਹਨੂੰ ਨਾ ਅਸੀਂ ਨਾ ਡਰਦੇ ਸਕੂਲ ਨਹੀਂ ਭੇਜਦੇਗੇ। ਅੱਜ ਤੁਸੀਂ ਦੇਖ ਲਓ ਜੀ ਕਦੋਂ ਦੇ ਰਿਜ਼ਲਟ ਆਏ ਵੇ ਆ। ਸਾਨੂੰ ਪਤਾ ਵੀ ਇਹਨਾਂ ਨੂੰ ਇਹੋ ਜਿਹੀਆਂ ਧਮਕੀਆਂ ਦੇ ਰਿਹਾ। ਉਹ ਕਹਿੰਦੇ ਤੁਹਾਡਾ ਬੱਚਾ ਬੱਚੀ ਛੱਡਣਾ ਹੀ ਨਹੀਂਗਾ ਤੇ ਉਹਦੀ ਮਾਂ ਕਹਿੰਦੀ ਪੁੱਤ ਘਰੇ ਬਹਿ ਜਾ।
ਕੀ ਕਾਰਨ ਸੀਗਾ ਇਹ ਲੜਾਈ ਦਾ? ਕੋਈ ਪੁਰਾਣੀ ਰੰਜਿਸ਼ ਸੀਗੀ?
ਨਹੀਂ, ਪੁਰਾਣੀ ਰੰਜਿਸ਼ ਬਸ ਇਹੀ ਆ ਇਲੈਕਸ਼ਨ ਨੂੰ ਲੈ ਕੇ ਵੀ ਗਰੀਬ ਨੂੰ ਹਰਾਉਣਾ ਤੇ ਅਮੀਰ ਨੇ ਜਿੱਤਣਾ ਏ।
ਜਦੋਂ ਤੁਹਾਡੇ ਬੇਟੇ ਤੇ ਵਾਰ ਕੀਤੇ ਦੋ ਜਣਿਆਂ ਦੇ, ਤੇ ਕਿੱਥੇ ਕਿੱਥੇ ਉਹਨਾਂ ਦੇ ਸੱਟਾਂ ਵੱਜੀਆਂ?
ਢੂਈ ਦੀ ਰੀੜ੍ਹ ਦੀ ਹੱਡੀ ਤੇ ਸੱਟ ਵੱਜੀ ਆ ਜੀ ਤੇ ਆਹ ਲੱਤਾਂ ਤੇ ਆ, ਮੋਢੇ ਭੰਨੇ ਵੇ ਜੀ, ਦੋਨੇ ਲੱਤਾਂ ਤੋਂ ਫ੍ਰੈਕਚਰ ਹੋ ਗਿਆ ਜੀ। 26 26 27 ਚੰਡ ਆਈ ਮੇਰੇ ਬੇਟੇ ਦੇ।
ਕਿਸ ਤਰ੍ਹਾਂ ਦੇ ਹਥਿਆਰ ਵਰਤੇ ਗਏ ਉਹਨਾਂ ਦੇ ਵੱਲੋਂ?
ਇਹਨਾਂ ਦੇ ਕੋਲ ਕਿਰਪਾਨਾਂ ਸੀਗੀਆਂ ਜੀ, ਖੰਡੇ ਸੀਗੇ ਜੀ ਤੇ ਰਾੜਾਂ ਸੀਗੀਆਂ ਤੇ ਚਾਰ ਇਹਨਾਂ ਕੋਲੇ ਪਿਸਟਲ ਸੀਗੇ ਜੀ। ਉਹ ਐ ਸ਼ਰੇਆਮ ਸਾਨੂੰ ਲਗਾ ਲਾ ਕੇ ਵਿਖਾਉਂਦੇ ਰਹੇ ਆ।
ਵਿਖਾਉਂਦੇ ਰਹੇ, ਕੋਈ ਹਵਾ 'ਚ ਗੋਲੀ ਵੀ ਕੱਢੀ ਆ ਤੁਹਾਡੇ ਵੱਲ ਨੂੰ?
ਨਹੀਂ ਜੀ, ਸਾਨੂੰ ਕਹਿੰਦੇ ਵੀ ਜੇ ਕੋਈ ਵੀ ਬੰਦਾ ਕੁਸਕਿਆ ਨਾ ਤੇ ਫਿਰ ਅਸੀਂ ਡਰਦੇ ਮਾਰੇ ਮੇਰੇ ਨਹੀਂ ਜਦੋਂ ਇਹਨੇ ਸਿੱਧਾ ਕੀਤਾ ਅਰੇ ਰਾਮ ਨੇ ਤੇ ਰਵੇਲ ਨੇ, ਜਦੋਂ ਇਹ ਖੜੇ ਪਿਸਟਲ ਲੈ ਕੇ, ਤਾਂ ਫਿਰ ਬਾਈ ਜੀ ਅਸੀਂ ਨਾ ਪਾਸੇ ਹੋ ਗਏ। ਜਦੋਂ ਪਾਸੇ ਹੋ ਗਏ ਤੇ ਫਿਰ ਇਹਨਾਂ ਨੂੰ ਹਨੇਰੇ ਦੇ ਵਿੱਚ ਅਸੀਂ ਫਾਇਦਾ ਉਠਾ ਕੇ ਮੈਂ ਉਹਦੇ ਛੋਟੇ ਮੁੰਡੇ ਨੂੰ ਨਾ ਤਾਂਹ ਚੜ੍ਹਾਤਾ ਕੋਠੇ ਤੇ। ਫਿਰ ਅਸੀਂ ਹਨੇਰੇ ਦੇ ਵਿੱਚ ਕਿ ਉਹਨਾਂ ਬਾਹਰ ਨਿਕਲਿਆ।
ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਤੇ ਬੜੇ ਜ਼ਿਆਦਾ ਵਾਰ ਹੋਏ ਆ, ਤੇ ਤੁਸੀਂ ਕੀ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਂਦਾ?
ਹਾਂਜੀ, ਅਸੀਂ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਪਾਉਣ ਲੱਗੇ ਆ ਤੇ ਮੈਂ ਡੀਐਸਪੀ ਸਾਹਿਬ ਨੂੰ ਹੀ ਮਿਲਿਆ ਸੀਗਾ ਤੇ ਡੀਐਸਪੀ ਸਾਹਿਬ ਕੋਟਕਪੂਰਾ ਨੂੰ, ਤੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਕੋਈ ਗੱਲ ਨਹੀਂ, ਜਿਹੜਾ ਮਤਲਬ ਕਿ ਕਾਰਵਾਈ ਕਰਾਂਗੇ।
ਅੱਜ ਤੁਹਾਡੇ ਕੋਲ ਇੱਥੇ ਕੋਈ ਪ੍ਰਸ਼ਾਸਨ ਪਹੁੰਚਿਆ ਜਿਵੇਂ ਉਹ ਬਿਆਨ ਵਗੈਰਾ ਲੈਣ?
ਹਾਂਜੀ, ਅੱਜ ਪਹੁੰਚੇ ਆਈ ਬਿਆਨ ਲੈਣ, ਪਹਿਲਾਂ ਹੋ ਗਏ ਸੀ ਬਿਆਨ ਇਹ। ਅੱਜ ਆਏ।
ਅੱਜ ਲੈ ਗਏ ਆ ਜੀ?
ਹਾਂਜੀ, ਫਿਰ ਡੀਐਸਪੀ ਸਾਹਿਬ ਕਹਿੰਦੇ ਸੀ ਵੀ, ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੇ ਉਦੋਂ ਹੀ ਥਾਣੇ ਨੂੰ ਕਿਹਾ ਸੀਗਾ ਵੀ ਜਿਹੜਾ ਹੱਕ ਸੱਚ ਆ ਉਹ ਸਾਹਮਣੇ ਲੈ ਕੇ ਆਵਾਂਗੇ, ਦੋਸ਼ੀਆਂ ਤੇ ਕਾਰਵਾਈ ਅਸੀਂ ਕਰਾਂਗੇ।
ਜਿਵੇਂ ਤੁਸੀਂ ਕਿਹਾ ਵੀ ਜਾਤੀ ਸ਼ਬਦ ਵੀ ਬੋਲੇ ਗਏ, ਉਸ ਦੇ ਸੰਬੰਧ ਵਿੱਚ ਕਿਸੇ ਉੱਚ ਅਧਿਕਾਰੀਆਂ ਦੇ, ਜਿਵੇਂ ਇੱਕ ਐਸਸੀ ਕਮਿਸ਼ਨ ਹੈਗਾ, ਕੋਈ ਧਿਆਨ ਚ ਲਿਆਂਦਾ ਉਹਨਾਂ ਦੇ?
ਨਹੀਂ ਜੀ, ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਲਿਆਂਦਾ, ਪਰ ਅਸੀਂ ਲਿਆਵਾਂਗੇ ਉਹਨਾਂ ਦੇ ਧਿਆਨ। ਐਸਸੀ ਕਮਿਸ਼ਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਵੀ ਜਿਹੜੇ ਇਦਾਂ ਦੇ sarpanch ਆ, ਜਿਹੜੇ ਮੋਹਤਬਾਰ sarpanch ਹੁੰਦਾ, ਉਹਦਾ ਹੱਕ ਬਣਦਾ, ਮੈਨੂੰ ਸੱਦ ਲੈਂਦਾ, ਮੈਨੂੰ ਥਾਣੇ ਸੱਦ ਲੈਂਦਾ, ਜਿਹੜੀ ਕਾਰਵਾਈ ਸੀ ਉਹ ਕਰ ਲੈਂਦਾ। ਪਰ ਇਦਾਂ ਦੇ ਜਿਹੜੇ sarpanch ਆ, ਉਹਨਾਂ ਦੇ ਚੰਦ ਕਸੀ ਜਾਵੇ ਟਿਕਾ ਕੇ ਜੀ। ਮੈਂ ਐਸਸੀ ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਇਦਾਂ ਦੇ ਮਸਲੇ ਆ, ਉਹਨਾਂ ਦੇ ਸਖਤ ਤੋਂ ਸਖਤ ਇਹਨਾਂ ਤੇ ਐਕਸੀਡੈਂਟ ਲਾ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜਿਹੜਾ ਤੁਹਾਡੇ ਤੇ ਵਾਰ ਕੀਤਾ ਗਿਆ ਹੈ, ਵੀ ਇਹਦਾ ਇਨਸਾਫ ਮਿਲ ਸਕੇ?
ਹਾਂਜੀ, ਅਸੀਂ ਪ੍ਰਸ਼ਾਸਨ ਪਾਸੋਂ ਮੰਗ ਕਰਦੇ ਹਾਂ ਕਿ ਇਹ sarpanch ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਦੋਸ਼ੀਆਂ ਨੂੰ ਇਹ ਨਾਲ ਲੈ ਕੇ ਆਇਆ ਸਮੇਤ ਉਹਨਾਂ ਤੇ। ਇਹ ਇੱਕ ਗੁੰਡਾ ਗਰੋਹ ਬਣਾਈ ਬੈਠਾ ਜੀ। ਜੇ ਕੋਈ ਮੈਂਬਰ ਨਹੀਂ ਸੀ ਇਹਦੇ ਨਾਲ ਜੀ, ਜੇ ਕੋਈ ਸੀਗਾ ਤਾਂ ਇਹਨੇ ਬਾਈ ਜੀ ਉਹ ਜਿਹੜੇ ਜਿਨ੍ਹਾਂ ਦੇ ਕ੍ਰਿਮੀਨਲ ਬੰਦੇ ਆ, ਜਿਨ੍ਹਾਂ ਤੇ ਪਹਿਲਾਂ ਹੀ ਪੰਜ ਪੰਜ ਸੱਤ ਸੱਤ ਪਰਚੇ ਦਰਜ ਆ, ਉਹਨਾਂ ਨੂੰ ਹੀ ਮੇਰੇ ਘਰੇ ਨਾਲ ਕਿਉਂ ਲੈ ਕੇ ਆਇਆ?
ਅੱਛਾ।
ਇਹਦਾ ਮਤਲਬ ਮੈਨੂੰ ਮਾਰਨ ਵਾਸਤੇ ਹੀ ਆਇਆ ਸੀਗਾ।
ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਸੋ ਦੱਸ ਦਈਏ ਕਿ ਪਿੰਡ ਵਾੜਾ ਦਰਾਕਾ ਦਾ ਮਾਮਲਾ ਹੈ, ਤਾਂ ਇਹਨਾਂ ਦੇ ਬੇਟੇ ਦੀਆਂ ਦੋਵੇਂ ਲੱਤਾਂ ਜਿਹੜੀਆਂ ਉਹ ਫ੍ਰੈਕਚਰ ਕੀਤੀਆਂ ਗਈਆਂ ਏ, ਮੋਢਾ ਵੀ ਫ੍ਰੈਕਚਰ ਕੀਤਾ ਗਿਆ ਤੇ ਹੋਰ ਵੀ ਸੱਟਾਂ ਕਾਫੀ ਲੱਗੀਆਂ ਏ। ਤਾਂ ਇਹਨਾਂ ਦਾ ਪਰਿਵਾਰ ਹੀ ਖੜਾ ਏ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਆਪਣਾ ਕੀ ਨਾਮ ਹੈ ਜੀ?
ਬਲਜਿੰਦਰ ਕੌਰ ਆ ਜੀ ਮੇਰਾ ਨਾਮ।
ਜਿਹੜਾ ਤੁਹਾਡੇ ਬੇਟੇ, ਦੋਨਾਂ ਬੇਟਿਆਂ ਦੇ ਸੱਟਾਂ ਲੱਗੀਆਂ, ਇਹ ਕਦੋਂ ਲੱਗੀਆਂ ਤੇ ਕਿਹਨਾਂ ਦੇ ਵੱਲੋਂ ਮਾਰੀਆਂ ਗਈਆਂ?
ਇਹ ਇੱਕ ਤਾਂ ਹਰਵੇਲ ਸਿੰਘ ਸੀਗਾ ਜੀ, ਇੱਕ sarpanch ਸੀਗਾ ਗੇਜ ਸਿੰਘ। ਇਹ ਕਾਫੀ ਸਾਰੇ ਬੰਦੇ ਸੀਗੇ ਜੀ।
ਅੱਛਾ।
ਹਾਂਜੀ, ਉਹਨਾਂ ਨੇ ਮਾਰੀਆਂ।
ਇਹ ਤੁਹਾਡੇ ਪਿੰਡ ਦੇ ਹੀ ਆ ਸਾਰੇ?
ਹਾਂਜੀ, ਸਾਡੇ ਪਿੰਡ ਦੇ ਹੀ ਆ।
ਅੱਛਾ, ਇਹ ਕਿਉਂ ਮਾਰੀਆਂ ਗਈਆਂ ਜੀ?
ਇਹ ਵੀਰ ਜੀ ਕੀ ਪਤਾ ਕੀ ਸਾਡੇ ਨਾਲ ਦੁਸ਼ਮਣੀ ਕੱਢਦੇ ਆ, ਕਾਹਤੋਂ ਮਾਰੀਆਂ ਹੈ। ਬਸ ਆਹੀ ਬੱਚੇ ਦਿਹਾੜੀ ਜਾਂਦੇ ਸੀਗੇ, ਮੁੰਡਾ ਦਿਹਾੜੀ ਗਿਆ ਸੀ ਛੋਟਾ, ਅੱਡੇ ਤੇ ਮੈਂ ਦੁੱਧ ਲੈਣ ਘੱਲਿਆ ਹੋਇਆ, ਉੱਥੇ ਹੀ ਗਲ ਪਏ ਆ ਇਹਨਾਂ ਦੇ।
ਅੱਛਾ।
ਹਾਂ।
ਤੁਹਾਡੇ ਵੀ ਕੋਈ ਸੱਟ ਵਗੈਰਾ ਲੱਗੀ? ਤੁਸੀਂ ਵੀ ਉਹਦੇ ਕੋਲੇ ਸੀਗੇ ਜੀ?
ਵੀਰ ਜੀ, ਜਦੋਂ ਇਹ ਸਾਡੇ ਘਰੇ ਵੜੇ ਆ, ਇਹਨੇ ਮੈਨੂੰ ਗੁੱਤੋਂ ਫੜ ਲਿਆ। ਜਦੋਂ ਮੈਨੂੰ ਗੁੱਤੋਂ ਫੜ ਲਿਆ, ਮੈਨੂੰ ਘੜੀਸੀ ਫਿਰਦਾ ਰਿਹਾ ਤੇ ਮੈਨੂੰ ਬਹੁਤ ਗੰਦੇ ਲਫ਼ਜ਼ ਬੋਲਿਆ ਇਹ, ਕੁੱਤਗੇ ਚੂਹੜਗੇ। ਫਿਰ ਇਹਨੇ ਮੇਰੇ ਠੁੱਡੇ ਠੱਡੇ ਵੀ ਮਾਰੇ ਆ।
ਕਿਹਨਾਂ ਵੱਲੋਂ ਮਾਰੇ ਗਏ ਜੀ?
ਇਹ ਹਰਵੇਲ ਸਿੰਘ ਤੇ ਗੇਜ ਸਿੰਘ sarpanch ਨੇ ਮਾਰੇ ਆ ਜੀ।
ਅੱਛਾ।
ਹਾਂਜੀ।
ਵਿਹੜੇ ਦੇ ਵਿੱਚ ਘੜੀਸੀ ਵੜੇ?
ਹਾਂ, ਵਿਹੜੇ ਦੇ ਵਿੱਚ ਘੜੀਸੀ ਫਿਰਦੇ ਰਹੇ।
ਜਿਹੜੇ ਹਥਿਆਰ ਉਹਨਾਂ ਕੋਲ ਹੈਗੇ ਸੀ ਕੋਈ ਵੀ ਜਿਹੜੇ ਵਾਰ ਕੀਤੇ ਤੁਹਾਡੇ ਬੇਟੇ ਤੇ?
ਹਾਂਜੀ, ਇਹਨਾਂ ਕੋਲੇ ਕਿਰਪਾਨਾਂ, ਖੰਡੇ ਕਿਰਪਾਨਾਂ ਸੀਗੇ।
ਉਹਨਾਂ ਦੇ ਨਾਲ ਵਾਰ ਕੀਤੇ?
ਹਾਂਜੀ।
ਜਿਵੇਂ ਇੱਕ ਪਿੰਡ ਦੇ ਵਿੱਚ ਵੀਰ ਨੇ ਕਿਹਾ ਵੀ ਪਿੰਡ ਛੱਡ ਕੇ ਅਸੀਂ ਤੇ ਇੱਧਰ ਆ ਗਏ ਆ, ਹੁਣ ਪਿੰਡ ਛੱਡਣ ਦੇ ਬਾਵਜੂਦ ਵੀ ਕੀ ਉਹ ਤੁਹਾਡੇ ਗਲ ਪੈਂਦੇ ਆ?
ਹਾਂਜੀ, ਹੁਣ ਵੀ ਸਾਡੇ ਇੱਥੇ ਆ ਕੇ, ਅਸੀਂ ਹੁਣ ਪਿੰਡ ਛੱਡ ਕੇ ਆਏ ਆਂਗੇ, ਇੱਥੇ ਸਾਡੇ ਘਰੇ ਆ ਕੇ ਗਲ ਪਏ ਆ।
ਅੱਛਾ, ਘਰੇ ਆ ਕੇ ਪਏ?
ਹਾਂ, ਘਰੇ ਆ ਕੇ ਗਲ ਪਏ ਆ ਜੀ।
ਠੀਕ ਆ।
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿਹੜਾ ਤੁਹਾਨੂੰ ਇਨਸਾਫ ਮਿਲ ਸਕੇ?
ਅਸੀਂ ਕਹਿੰਦੇ ਆ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀਰ ਜੀ।
ਠੀਕ ਹੈ ਜੀ, ਧੰਨਵਾਦ। ਸੋ ਇਹਨਾਂ ਦਾ ਬੇਟਾ ਵੀ ਸਾਡੇ ਨਾਲ ਮੌਜੂਦ ਆ, ਤਿੰਨ ਬੇਟੇ ਆ ਇਹ ਵੀਰ ਦੇ। ਕੀ ਨਾਮ ਹੈ ਜੀ ਤੁਹਾਡਾ?
ਨਵਜੋਤ ਸਿੰਘ।
ਜਦੋਂ ਇਹ ਲੜਾਈ ਹੋਈ ਸੀ ਤੁਹਾਡੇ ਘਰੇ, ਤੁਸੀਂ ਕਿੱਥੇ ਸੀ?
ਮੈਂ ਉੱਥੇ ਸੀਗੇ ਜੀ।
ਕੋਲੇ ਸੀਗੇ?
ਹਾਂਜੀ।
ਤੇ ਕਿਹੜੀਆਂ ਗੱਲਾਂ ਨੂੰ ਲੈ ਕੇ ਲੜਾਈ ਹੋਈ ਸੀਗੀ?
ਇਹ ਇੱਕ ਸਰਪੰਚ ਕਹਿੰਦੇ ਜੀ, ਮੇਰੇ ਭਰਾ ਨੇ ਵੋਟਾਂ 'ਚ ਖੜਾ ਹੋਣਾ ਸੀਗਾ ਜੀ।
ਅੱਛਾ।
ਵੀ ਮੈਂ ਜਿੱਤੂੰਗਾ ਜੀ, ਇਹ ਕਾਹਤੋਂ ਜਿੱਤਣਗੇ, ਇਹਨਾਂ ਨੂੰ ਕਾਹਤੋਂ ਵੋਟਾਂ 'ਚ ਖੜਾ ਕਰਨਾ।
ਅੱਛਾ।
ਇਹ ਇਸ ਕਰਕੇ ਲੜਾਈ ਹੋਈ ਸੀਗੀ।
ਤੇਰੇ ਵੀ ਕੋਈ ਵਾਰ ਕੀਤਾ ਤੇਰੇ ਤੇ?
ਨਹੀਂ, ਮੇਰੇ ਤੇ ਵਾਰ ਕਰਦੇ ਸੀ, ਮੈਂ ਭੱਜ ਗਿਆ ਜੀ।
ਤੁਸੀਂ ਹੁਣ ਕੀ ਚਾਹੁੰਦੇ ਆ ਵੀ ਜਿਹੜਾ ਇਹ ਇਨਸਾਫ ਜਿਹੜਾ ਤੁਹਾਨੂੰ ਮਿਲ ਸਕੇ?
ਅਸੀਂ ਇਹੀ ਚਾਹੁੰਦੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਪੜ੍ਹਦੇ ਆ ਜੀ?
ਹਾਂਜੀ।
ਕਿਹੜੀ ਕਲਾਸ 'ਚ?
ਮੈਂ 10ਵੀਂ ਕਲਾਸ ਕਰ ਲਈ, 11ਵੀਂ ਭਰੀ ਆ ਜੀ।
ਅੱਛਾ, ਤੇ ਫਿਰ ਹੁਣ ਉਸ ਤੋਂ ਬਾਅਦ ਗਏ ਸਕੂਲ ਕਿ ਨਹੀਂ?
ਨਹੀਂ ਜੀ, ਹਰਵੇਲ ਸਿੰਘ ਨੇ ਹਰਵੇਲ ਤੇ ਸਰਪੰਚ ਨੇ ਕਿਹਾ ਜੀ, ਜੇ ਤੂੰ ਬਾਹਰ ਦਾ ਗਿਆ ਤਾਂ ਤੈਨੂੰ ਗੋਲੀ ਮਾਰ ਦਾਂਗੇ।
ਕੀ ਕਹਿੰਦੇ, ਸਕੂਲ ਨਹੀਂ ਜਾਣ ਦੇਣਾ, ਗੋਲੀ ਮਾਰ ਦਿਆਂਗੇ?
ਹਾਂਜੀ।
ਇਹ ਉਹਨਾਂ ਦੇ ਵੱਲੋਂ ਕਿਹਾ ਗਿਆ ਜੀ?
ਹਾਂਜੀ।
ਤੇ ਫਿਰ ਹੁਣ ਤੁਸੀਂ ਸਕੂਲ ਨਹੀਂ ਜਾਂਦੇ?
ਨਹੀਂ, ਅਸੀਂ ਤਾਂ ਸਕੂਲ ਛੱਡ ਦਾਂਗੇ।
ਛੱਡ ਦੇਣਾ। ਕੀ ਗੱਲ, ਇੰਨਾ ਹੀ ਡਰ ਪੈ ਗਿਆ?
ਅਸੀਂ 85% ਨੰਬਰ ਲਏ ਸੀਗੇ ਤੇ ਉਹਨਾਂ ਨੇ ਧਮਕੀ ਦਿੱਤੀ।
ਅੱਛਾ, ਵੀ ਹੁਣ ਵੀ ਸਕੂਲ ਨਹੀਂ ਜਾਣਾ?
ਨਹੀਂ ਜਾਣਾ।
ਕਿ ਉੱਤੇ ਪ੍ਰਸ਼ਾਸਨ ਬਹੁਤ ਬੈਠਾ, ਕਾਨੂੰਨ ਦਾ ਇਹ ਵੀ ਇੱਕ ਸਿਸਟਮ ਆ, ਕਾਨੂੰਨ ਦੀ ਸਹਾਇਤਾ ਲਓ ਤੁਸੀਂ, ਜੇ ਤੁਹਾਡੇ ਤੇ ਕੋਈ ਕਾਰਵਾਈ ਕੀਤੀ ਹੈ ਤਾਂ ਕਾਨੂੰਨ ਨਾਲ ਗੱਲਬਾਤ ਕਰੋ। ਜੇਕਰ ਤੁਹਾਡੇ ਤੇ ਵਾਰ ਹੋਏ ਤਾਂ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਕਹਿੰਦੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਪਿੰਡ ਵਾੜਾ ਦਰਾਕਾ ਦੇ ਵਿੱਚ ਬੜਾ ਵੱਡਾ ਜਿਹੜਾ ਮਾਮਲਾ ਖੜਾ ਹੋਇਆ ਏ, ਵਿਵਾਦ ਖੜਾ ਹੋਇਆ ਏ ਪਿੰਡ ਦੇ ਵਿੱਚ। ਇਹ ਪਰਿਵਾਰ ਸਾਡੇ ਨਾਲ ਮੌਜੂਦ ਆ। ਪਿਛਲੇ ਦਿਨੀ ਲੜਾਈ ਹੋਈ ਸੀ ਤਾਂ ਪਿੰਡ ਦੇ ਸਰਪੰਚ ਤੇ ਦੋਸ਼ ਲੱਗੇ ਆ, ਤਾਂ ਹੋਰ ਵੀ ਉਹਨਾਂ ਦੇ ਨਾਲ ਜਿਹੜੇ ਆਏ ਸੀ, ਤਾਂ ਇਹਨਾਂ ਦੇ ਬੇਟੇ ਦੀਆਂ ਦੋ ਲੱਤਾਂ ਫ੍ਰੈਕਚਰ ਕੀਤੀਆਂ ਗਈਆਂ ਏ, ਇੱਕ ਦਾ ਜਿਹੜਾ ਮੋਢਾ ਕੀਤਾ ਗਿਆ, ਹੱਥ ਤੇ ਵੀ ਸੱਟਾਂ ਲੱਗੀਆਂ ਏ। ਕਾਫੀ ਗੰਭੀਰ ਜਿਹੜਾ ਸੱਟਾਂ ਜਿਹੜੀਆਂ ਉਹਨਾਂ ਦੇ ਲੱਗੀਆਂ ਏ। ਤਾਂ ਇਹ ਇਹਨਾਂ ਦੇ ਜਿਹੜਾ ਪਰਿਵਾਰ, ਬਾਈ ਦਾ ਪਰਿਵਾਰ ਖੜਾ, ਇਹਨਾਂ ਦੇ ਵੀ ਸੱਟ ਥੋੜੀ ਬਹੁਤੀਆਂ ਲੱਗੀਆਂ ਏ। ਤਾਂ ਇਹ ਇਹਨਾਂ ਦਾ ਕਹਿਣਾ ਹੈ ਕਿ ਮੈਨੂੰ ਗੁੱਤ ਤੋਂ ਫੜ ਕੇ ਘੜੀਸੀ ਫਿਰੇ ਆ ਤੇ ਮੈਨੂੰ ਜਾਤੀ ਸ਼ਬਦ ਵੀ ਜਿਹੜੇ ਬੋਲੇ ਆ। ਸੋ ਬੜੀ ਮੰਦਭਾਗੀ ਘਟਨਾ ਹੈ, ਬਹੁਤ ਗਲਤ ਹੋਇਆ ਪਿੰਡ ਦੇ ਵਿੱਚ। ਤਾਂ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਇਸ ਦੇ ਵਿੱਚ, ਅਸੀਂ ਉਹਨਾਂ ਦਾ ਵੀ ਜਿਹੜਾ ਪੱਖ ਲਵਾਂਗੇ। ਸੋ ਫਿਲਹਾਲ ਇੰਨਾ ਹੀ, ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
ਹੈਲੋ।
ਹੈਲੋ।
ਹੈਲੋ, ਹਾਂਜੀ।
ਹਾਂਜੀ, ਕੋਟਕਪੂਰੇ ਸਦਰ ਥਾਣਾ ਤੋਂ SHO ਸਾਹਿਬ ਗੱਲ ਕਰ ਰਹੇ ਜੀ?
ਜੀ, ਜੀ, ਜੀ।
ਸਤਪਾਲ ਸਿੰਘ ਗੱਲ ਕਰ ਰਿਹਾ ਜੀ, press reporter Delhi crime news ਤੋਂ।
ਜੀ, ਜੀ, ਜੀ।
ਇੱਕ ਆਪਣਾ ਤੁਹਾਡਾ ਪੱਖ ਜਾਣਨਾ ਚਾਹੁੰਦੇ ਆ ਜੀ, ਪਿੰਡ ਵਾੜਾ ਦਰਾਕਰ ਜਿਹੜਾ ਲੜਾਈ ਹੋਈ 17 ਤਰੀਕ ਨੂੰ।
ਜੀ, ਜੀ, ਜੀ।
ਮੌਜੂਦਾ ਸਰਪੰਚ ਨਾਲ, ਉਹਦੀ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਆ ਜੀ?
ਉਹ ਬਿਆਨ ਲਿਖਾਂਗੇ ਜੀ, ਉਹ ਬੰਦੇ ਦਾਖਲ ਆ ਦੋਵੇਂ ਧਿਰਾਂ।
ਦੋਵੇਂ ਧਿਰਾਂ ਦਾਖਲ ਆ ਜੀ?
ਦੋਵੇਂ ਧਿਰਾਂ ਦਾਖਲ ਆ, ਵੈਰੀਫਾਈ ਕਰਾਂਗੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ।
ਅਸੀਂ ਜਰਨੈਲ ਸਿੰਘ ਦਾ ਪੱਖ ਲਿਆ ਜੀ।
ਓਕੇ।
ਜਰਨੈਲ ਸਿੰਘ ਦਾ ਪੱਖ ਲਿਆ ਸੀ, ਮੈਡੀਕਲ ਕਾਲਜ ਵੀ ਗਏ ਫਰੀਦਕੋਟ ਜੀ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਅਸੀਂ ਤੁਸੀਂ ਹੁਣ ਇਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਆ ਸਰ ਇਸ ਮਸਲੇ ਤੇ?
ਇਸ ਤੇ ਜੋ ਵੀ ਲਿਖਾਉਣਗੇ ਬਿਆਨ, ਉਹਦੇ ਅਕੋਰਡਿੰਗ ਕਾਰਵਾਈ ਹੋ ਜਾਊਗੀ ਨਾ ਜੀ।
ਅੱਛਾ ਜੀ, ਇਹਨਾਂ ਦੇ ਬਿਆਨ ਨੋਟ ਹੋ ਗਏ ਜੀ?
ਹਾਂ, ਜੋ ਵੀ ਮੈਂ ਪਤਾ ਕਰ ਲੈਣਾ ਜੀ ਥਾਣੇ, ਮੈਂ ਬਾਹਰ ਸੀਗਾ।
ਅੱਛਾ ਜੀ।
ਜੋ ਵੀ ਬਿਆਨ ਲਿਖਾਉਣਗੇ, ਉਹਦੇ ਅਨੁਸਾਰ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਹੋ ਜਾਊਗੀ ਜੀ।
ਜੀ ਜੀ ਜੀ।
ਹਾਂਜੀ।
Okay, thank you sir.
Thank.
DELHI CRIME NATIONAL NEWS, नजर सब पर।